जय गुरुदेव, धन गुरुदेव। मैं सबसे पहले अपना परिचय दूंगा। मैं हरियाणा प्रदेश अध्यक्ष हूँ Republican party of India. Ramdas Athawale साहब हैं जो भारत सरकार में केंद्रीय मंत्री हैं, बाबा साहब अम्बेडकर जी की पार्टी को जो आगे बढ़ाने का काम कर रहे हैं, क्योंकि बाबा साहब अम्बेडकर जी ने ही हमारी पार्टी की नींव रखी। ये बाबा साहब अम्बेडकर जी की ही पार्टी है जो दबे कुचले समाज की आवाज़ को उठाने का काम करती है और वही कार्य हम कर रहे हैं। और मैं धन्यवाद देना चाहूँगा P B thirty six channel का, जो जन जन की आवाज़ को आगे बढ़ाने का काम कर रहे हैं। बहुत बहुत धन्यवाद। और फिर से मैं दोबारा से संत शिरोमणि श्री गुरु रविदास जी महाराज जी के जन्म दिवस की सभी को हार्दिक शुभकामनाएं। बहुत बहुत धन्यवाद जो इतनी सत्संग, इतनी संगत यहाँ पर चार ट्रेनों में भर करके और हज़ारों की संख्या में वाराणसी की तरफ जा रही है। हालांकि वहाँ पे तो लाखों लोग इकट्ठा होना है, लेकिन पंजाब से इतनी ज़्यादा संख्या में लोगों को जाना ये जागरूकता को दर्शाता है।
एक वो कौम है जिसने अपना नाम
आज देश में नहीं विदेशों में भी किया है। किसके बलबूते? शिक्षा के बलबूते। हमारी कौम ने शिक्षा को पा करके बाबा साहब अम्बेडकर जी के सपने को पूरा करने का काम किया है। बाबा साहब अम्बेडकर जी कहते थे, शिक्षित बनो, संगठित रहो, संघर्ष करो। तो हमें शिक्षा सबसे पहले ज़रूरी है। शिक्षा करेंगे, हमें हर चीज़ की नॉलेज होगी, हम विदेशों में भी जाएंगे, वहाँ पे इंजीनियर लगेंगे, डॉक्टर बनेंगे और हम आगे कामयाबी की तरफ जाएंगे, किसी के पिछलग्गू नहीं रहेंगे। और मैं आज पहली बार वाराणसी इस ट्रेन से जा रहा हूँ, बड़ा दिल खुश है, बहुत गदगद हूँ कि वहाँ पर आज आ, हमारे भगवान, हमारे गुरु रविदास जी महाराज जी की जन्मस्थली के आज दर्शन होंगे। जय गुरुदेव, धन गुरुदेव।
ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਿਸ਼ਵ ਪੱਧਰ ਤੇ ਸੰਸਾਰ ਦੇ ਲੋਕਾਂ ਨੂੰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਛੇ ਸੌ ਸੰਤਾਲੀਵੇਂ, ਜਿਹੜੀਆਂ ਕਿ ਸਾਡੀ ਕੌਮ ਦਾ ਸਰਬ ਸ੍ਰੇਸ਼ਟ ਤਖਤ ਸ਼੍ਰੀ ਗੋਵਰਧਨਪੁਰ ਕਾਸ਼ੀ ਬਨਾਰਸ ਵਿਖੇ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਹਜੂਰ ਪਾਤਸ਼ਾਹ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਦੇਖ ਰੇਖ ਅਗਵਾਈ ਵਿੱਚ ਜਿਹੜਾ ਪਿਛਲੇ ਬਹੁਤ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ, ਇਸ ਵਾਰ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਨੂੰ ਮਨਾਉਣ ਲਈ ਉੱਥੇ ਪਹੁੰਚੀਆਂ ਔਰ ਉਹ ਜਿਹੜਾ ਅਲੌਕਿਕ ਆਨੰਦ, ਜਿਹੜੇ ਵਿਚਾਰ, ਜਿਹੜੇ ਪਾਵਨ ਉਪਦੇਸ਼ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਛੇ ਸੌ ਸੰਤਾਲੀ ਸਾਲ ਪਹਿਲਾਂ ਇਸ ਸੰਸਾਰ ਤੇ ਸੁਣਾਏ, ਉਹਨਾਂ ਨੂੰ ਪੁਨਰ ਸਰਜੀਤ ਕਰਨ ਦੇ ਲਈ, ਸੰਸਾਰ ਦੇ ਵਿੱਚ ਪ੍ਰਚਾਰਨ ਪ੍ਰਸਾਰਨ ਲਈ ਇਹ ਜਿਹੜਾ ਮਹਾਨ ਮਹਾਨ ਗੁਰਪੁਰਬ ਮਨਾਇਆ ਗਿਆ, ਜਿੱਥੇ ਜਿਹੜੀ ਵਿਚਾਰਧਾਰਾ ਵਰਣ ਵੰਡ, ਜਾਤੀ ਵਿਵਸਥਾ, ਪਖੰਡਵਾਦ ਦੇ ਪ੍ਰਚਲਿਤ ਸੀ, ਉਹ ਗੜ੍ਹ ਸੀ ਉਸ ਵਿਚਾਰਧਾਰਾ ਦਾ। ਇਹ ਇੱਕ ਕੁਦਰਤੀ ਵਿਧਾਨ ਹੈ ਕਿ ਉਸੇ ਹੀ ਧਰਤੀ ਤੇ ਜਿੱਥੇ ਕੂੜ ਦਾ ਪਸਾਰ ਫੈਲਿਆ ਹੋਇਆ ਸੀ, ਉੱਥੇ ਸੱਚ ਦਾ ਮਾਰਗ, ਸਾਂਝੀਵਾਲਤਾ ਦਾ ਉਪਦੇਸ਼, ਪ੍ਰੇਮ ਦਾ ਮਾਰਗ ਸਿਖਾਉਣ ਲਈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਧਾਰਿਆ ਔਰ ਉਹਨਾਂ ਲੋਕਾਂ ਨੂੰ ਗਲੇ ਲਗਾਇਆ ਜਿਨ੍ਹਾਂ ਨੂੰ ਮੌਜੂਦਾ ਪਰਿਸਥਿਤੀਆਂ ਨੇ ਇਸ ਧਰਾਤਲ ਤੇ ਪ੍ਰਭੂ ਦੇ ਨਾਮ ਸਿਮਰਨ ਤੋਂ ਦੂਰ ਰੱਖਿਆ ਸੀਗਾ। ਔਰ ਉਹਨਾਂ ਨੇ ਸਾਰੇ ਸੰਸਾਰ ਦੇ ਲੋਕਾਂ ਨੂੰ ਸੁਨੇਹਾ ਦਿੱਤਾ, ਮੁਕੰਦ ਮੁਕੰਦ ਜਪੋ ਸੰਸਾਰ, ਕਿ ਸਾਰੇ ਸੰਸਾਰ ਦੇ ਲੋਕਾਂ ਨੂੰ ਪ੍ਰਭੂ ਭਗਤੀ, ਬੰਦਨਾ, ਪ੍ਰੇਮ ਦਾ ਮਾਰਗ ਅਪਣਾਉਣ ਦੀ ਜਿੱਥੇ ਜ਼ਰੂਰਤ ਹੈ। ਜਿਨ੍ਹਾਂ ਨੂੰ ਦੂਰ ਰੱਖਿਆ ਗਿਆ ਉਹਨਾਂ ਨੂੰ ਹੋਕਾ ਦਿੱਤਾ ਕਿ ਆਓ, ਮੈਂ ਇਸ ਦੁਨੀਆ ਤੇ ਉਸ ਨਾਮ ਦਾ, ਪ੍ਰਭੂ ਦੇ ਨਾਮ ਦਾ ਜਿਹੜਾ ਮੈਂ ਲੈ ਕੇ ਸੰਦੇਸ਼ ਲੈ ਕੇ ਆਇਆ, ਆਓ ਜੇ ਕਿਸੇ ਨੇ ਪ੍ਰਭੂ ਦੇ ਨਾਮ ਦੇ ਨਾਲ ਜੁੜਨਾ ਹੈ ਤਾਂ ਮੇਰਾ ਜਿਹੜਾ ਟਾਂਡਾ ਲਾਦਿਆ ਜਾਏ ਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਪਦੇਸ਼ ਦਿੱਤੇ, ਸਾਂਝੀਵਾਲਤਾ ਉਪਦੇਸ਼ ਦਿੱਤਾ, ਸਤ ਸੰਗਤ ਮਿਲ ਰਹੀ ਹੈ ਮੱਧ ਦਾ ਉਪਦੇਸ਼ ਦਿੱਤਾ, ਵਿਸ਼ੇ ਵਿਕਾਰਾਂ ਤੋਂ ਦੂਰ ਰਹਿਣ ਦਾ ਸਤਿਗੁਰੂ ਮਹਾਰਾਜ ਜੀ ਨੇ ਉਪਦੇਸ਼ ਦਿੱਤਾ, ਸਤ ਮਾਰਗ ਦਾ ਉਪਦੇਸ਼ ਦਿੱਤਾ। ਸਤ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਅਜਾਨ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀ ਮਿਲਾਨ। ਇੱਦਾਂ ਦੇ ਬਹੁਤ ਉੱਚ ਕੋਟੀ ਦੇ ਸਿਧਾਂਤਾਂ ਦੇ ਨਾਲ ਸਮੇਂ ਦੀ ਦਿਸ਼ਾ ਔਰ ਦਸ਼ਾ ਪ੍ਰਦਰਸ਼ਿਤ ਕੀਤੀ। ਸਾਰੇ ਯੁੱਗਾਂ ਦਾ ਸਤਯੁਗ ਸਤ, ਤੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਯੁੱਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ। ਚਾਰੇ ਹੀ ਯੁੱਗਾਂ ਦੇ ਵਿੱਚੋਂ ਤਿੰਨਾਂ ਯੁੱਗਾਂ ਨੂੰ ਖੰਡਨ ਕਰਕੇ ਅੱਜ ਦੇ ਯੁੱਗ ਦੇ ਵਿੱਚ ਪ੍ਰਭੂ ਭਗਤੀ ਦਾ ਮਾਰਗ ਸਤਿਗੁਰਾਂ ਨੇ ਸਾਰੀਆਂ ਸੰਗਤਾਂ ਨੂੰ ਸੁਣਾਇਆ ਕਿ ਇਸ ਮਾਰਗ ਤੇ ਚੱਲ ਕੇ ਤੁਸੀਂ ਆਪਣੇ ਜੀਵਨ ਦਾ ਸਹੀ ਆਨੰਦ ਮਾਣ ਸਕਦੇ ਹੋ। ਔਰ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਤੋ ਸਾਨੂੰ ਰਾਜਨੀਤਿਕ ਤੌਰ ਤੇ ਸੁਚੇਤ ਕੀਤਾ ਕਿ ਇੱਦਾਂ ਦੀ ਵਿਵਸਥਾ ਅਸੀਂ ਪੈਦਾ ਕਰੀਏ ਕਿ ਅਸੀਂ ਗੁਲਾਮ ਨਾ ਰਹੀਏ। ਪਰਾਧੀਨਤਾ ਪਾਪ ਹੈ, ਜਾਨ ਲੇਹੁ ਰੇ ਮੀਤ। ਸਾਨੂੰ ਪਰਾਧੀਨਤਾ ਨਹੀਂ, ਸਾਨੂੰ ਇਕੱਠੇ ਹੋ ਕੇ ਆਪਣਾ ਰਾਜ ਲੈਣ ਦੀ ਜ਼ਰੂਰਤ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਵੀ ਜਿਹੜਾ ਮਾਸਟਰ ਕੀ ਦੀ ਗੱਲ ਕੀਤੀ ਹੈ, ਉਹਦੀ ਬਦੌਲਤ ਹੈ ਕਿ ਜਦੋਂ ਅਸੀਂ ਬਨਾਰਸ ਜਾਂਦੇ ਹਾਂ ਤਾਂ ਉੱਥੇ ਜਿੰਨੇ ਵੀ ਪ੍ਰਬੰਧ ਹੈ ਉਹਦੇ ਵਿੱਚ ਉਸ ਸਮੇਂ ਦੀ ਤਤਕਾਲੀਨ ਮੁੱਖ ਮੰਤਰੀ ਭੈਣ ਮਾਇਆਵਤੀ ਜੀ ਦਾ ਬਹੁਤ ਯੋਗਦਾਨ ਹੈ। ਰਵਿਦਾਸ, ਸਤਿਗੁਰੂ ਰਵਿਦਾਸ ਗੇਟ, ਸਤਿਗੁਰੂ ਰਵਿਦਾਸ ਸਮਾਰਕ ਪਾਰਕ, ਸੜਕਾਂ ਦਾ ਜੋ ਨਿਰਮਾਣ ਹੋਇਆ ਇਹ ਉਹਨਾਂ ਦੀ ਦੇਖ ਰੇਖ ਵਿੱਚ ਹੋਇਆ। ਸਾਨੂੰ ਆਪਣੀ ਸ਼ਕਤੀ ਪ੍ਰਦਰਸ਼ਨ ਕਰਕੇ ਔਰ ਸੱਚ ਦਾ ਮਾਰਗ ਚੱਲ ਕੇ ਸਾਰੇ ਧਰਮ ਦਾ ਸਤਿਕਾਰ ਕਰਦੇ ਹੋਏ ਆਪਣੇ ਰਹਿਬਰਾਂ ਦੀ ਸੋਚ ਨੂੰ ਅੱਗੇ ਵਧਾਉਣ ਦਾ ਪ੍ਰਣ ਲਈਏ ਜੀ। ਔਰ ਜਿਹੜੇ ਵਿਵਸਥਾ ਪ੍ਰਬੰਧ ਉੱਥੇ ਕੀਤੇ ਗਏ ਉਹ ਵਿਸ਼ਵ ਪੱਧਰ ਤੇ ਉਹ ਸਰਾਹਨੀय ਹੈ। ਸਤਿਗੁਰੂ ਰਵਿਦਾਸ ਮਹਾਰਾਜ ਡੇਰਾ ਸੱਚਖੰਡ ਬੱਲਾਂ ਦੀ ਦੇਖ ਰੇਖ ਦੇ ਵਿੱਚ ਇਹ ਡੇਰਾ ਹੋਰ ਪ੍ਰਫੁੱਲਤ ਹੋਵੇ, ਸਾਡੀ ਸਮਾਜ ਵਿੱਚ ਸੋਚ ਫੈਲੇ, ਸਾਰੇ ਵਿਸ਼ਵ ਪੱਧਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨੂੰ ਅਸੀਂ ਰਲ ਮਿਲ ਕੇ ਅੱਗੇ ਵਧਾਈਏ ਤਾਂ ਕਿ ਜਿਹੜਾ ਸਹੀ ਬੇਗਮਪੁਰੇ ਦਾ ਕਨਸੈਪਟ ਹੈ ਉਹ ਲਾਗੂ ਸਕੇ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅਸੀਂ ਮਾਤਾ ਖਾਲਸਾ ਸੇਵਾ ਸੁਸਾਇਟੀ ਬੀਬੀਆਂ ਰਜਿਸਟਰ ਲੁਧਿਆਣਾ ਪੰਜਾਬ ਵੱਲੋਂ ਵਿਸ਼ਵ ਦੀ ਸਮੂਹ ਸੰਗਤ ਨੂੰ ਸਾਹਿਬੇ ਕਮਾਲ ਜਗਤ ਪਿਤਾਮਾ ਕ੍ਰਾਂਤੀ ਦੇ ਮੋਢੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਮਹਾਨ ਰਹਿਬਰ ਹੋਏ ਹਨ ਜਿਨ੍ਹਾਂ ਨੇ ਅਨੇਕਾਂ ਤਰ੍ਹਾਂ ਨਾਲ ਵੰਡੀ ਹੋਈ ਮਾਨਵਤਾ ਨੂੰ ਇੱਕ ਕੀਤਾ, ਸੱਚ ਦਾ ਉਪਦੇਸ਼ ਦਿੱਤਾ। ਆਪਣੇ ਜ਼ਿੰਦਗੀ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਸੰਘਰਸ਼ ਕਰਕੇ, ਉਦਾਸੀਆਂ ਕਰਕੇ ਪੂਰੀ ਦੁਨੀਆ ਨੂੰ ਸੱਚ ਦਾ ਸੰਦੇਸ਼ ਦਿੱਤਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸਾਰੀ ਮਾਨਵਤਾ ਨੂੰ ਮਾਨਵੀ ਹੱਕ ਦਿਵਾਉਣ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਗੱਲ ਕੀਤੀ ਔਰ ਇਸ ਮਾਨਵ ਜਾਤੀ ਦੇ ਜੀਵਨ ਦੇ ਹਰ ਪਹਿਲੂ ਤੇ ਮਾਰਗਦਰਸ਼ਨ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਰੀ ਮਾਨਵਤਾ ਨੂੰ ਸੱਚਾਈ ਦਾ ਸੰਦੇਸ਼ ਦਿੱਤਾ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਮਦ ਅਵਿਦਿਆ ਹਿਤ ਕੀਨ, ਕਲ ਕੇਵਲ ਨਾਮ ਆਧਾਰ, ਸਤ ਸੰਗਤ ਮਿਲ ਰਹੀਏ ਮਾਧੋ। ਮਤਲਬ ਮਨੁੱਖ ਦੀ ਜ਼ਿੰਦਗੀ ਦੇ ਹਰ ਪਹਿਲੂ ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਸ ਮਾਨਵ ਦਾ ਮਾਰਗਦਰਸ਼ਨ ਕੀਤਾ ਤੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦੱਸੇ ਹੋਏ ਮਿਸ਼ਨ ਤੇ ਚੱਲ ਕੇ, ਉਹਨਾਂ ਦੇ ਦੱਸੇ ਸਾਨੂੰ ਦਿੱਤੇ ਹੋਏ ਸੰਦੇਸ਼ ਤੇ ਚੱਲ ਕੇ ਅਸੀਂ ਜੋ ਉਹਨਾਂ ਦਾ ਬੇਗਮਪੁਰਾ ਉਹਨਾਂ ਨੇ ਸਾਨੂੰ ਦਿੱਤਾ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਉਹਦਾ ਸੰਕਲਪ ਅਸੀਂ ਪੂਰਾ ਕਰ ਸਕਦੇ ਹਾਂ। ਤੇ ਜਦੋਂ ਅਸੀਂ ਜੋ ਡੇਰਾ ਸੱਚਖੰਡ ਬੱਲਾਂ ਤੋਂ ਜੋ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ, ਸਤਿਗੁਰੂ ਰਾਮਾਨੰਦ ਮਹਾਰਾਜ ਜੀ ਦੀ ਸੋਚ ਸੀ ਕਿ ਅਸੀਂ ਬਨਾਰਸ ਜਾ ਕੇ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਆਗਮਨ ਪੁਰਬ ਮਨਾਉਣਾ ਹੈ, ਤਾਂ ਇਸ ਦੇ ਪਿੱਛੇ ਉਹਨਾਂ ਦੀ ਜਿਹੜੀ ਸੋਚ ਹੈ ਕਿ ਅਸੀਂ ਸਾਰੀ ਮਾਨਵਤਾ ਨੂੰ ਜਗਾਉਣਾ ਹੈ, ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕਰਨਾ ਹੈ ਔਰ ਇਸ ਦੇ ਨਾਲ ਸਾਡੀ ਜਿਹੜੀ ਜੋ ਸਾਡਾ ਸਮਾਜ ਹੈ, ਰਵਿਦਾਸੀਆ ਸਮਾਜ ਹੈ, ਉਸ ਦੇ ਵਿੱਚ ਏਕਤਾ ਦੀ ਭਾਵਨਾ ਆਏਗੀ, ਕੁਛ ਕਰਨ ਦੀ ਭਾਵਨਾ ਆਏਗੀ। ਜਦੋਂ ਅਸੀਂ ਉੱਥੇ ਜਾ ਕੇ ਨਤਮਸਤਕ ਹੁੰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਕਾਂਸ਼ੀ ਜਾ ਕੇ, ਤੇ ਸਾਡੇ ਵਿੱਚ ਕੁਛ ਅਣਖ ਜਾਗਦੀ ਹੈ ਕਿ ਮਹਾਰਾਜ ਜੀ ਨੇ ਇੰਨਾ ਜੀਵਨ ਇੱਕ ਇੱਕ ਪਲ ਸਾਡੇ ਲਈ ਲਗਾਇਆ ਤੇ ਸਾਨੂੰ ਵੀ ਕੁਛ ਕਰਨ ਦੀ ਜ਼ਰੂਰਤ ਹੈ। ਤੇ ਜਦੋਂ ਸੰਗਤਾਂ ਉੱਥੇ ਜਾਂਦੀਆਂ ਹਨ ਤੇ ਕੁਛ ਨਾ ਕੁਛ ਮਨ ਦੀ ਇੱਛਾ ਲੈ ਕੇ ਆਉਂਦੀਆਂ ਹਨ ਵੀ ਅਸੀਂ ਕੁਛ ਸਮਾਜ ਲਈ ਕਰੀਏ, ਤੇ ਸਾਨੂੰ ਇਹ ਭਾਵਨਾ ਲੈ ਕੇ ਸਾਨੂੰ ਉੱਥੇ ਜਾਣਾ ਚਾਹੀਦਾ ਕਿ ਇਸ ਦੇ ਸੰਗਤਾਂ ਦੇ ਉੱਥੇ ਪਹੁੰਚਣ ਲਈ, ਉਹਨਾਂ ਦੀ ਉੱਥੇ ਸਹੂਲਤਾਂ ਲਈ ਡੇਰਾ ਸੱਚਖੰਡ ਵੱਲੋਂ ਬਹੁਤ ਹੀ ਵਧੀਆ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਹਨ ਕਿ ਅਸੀਂ ਮਹਾਰਾਜ ਜੀ ਉਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਲੱਖਾਂ ਸੰਗਤਾਂ ਨੂੰ ਇੰਨੀਆਂ ਜ਼ਿਆਦਾ ਸਹੂਲਤਾਂ ਦਿੰਦੇ ਹਨ ਕਿ ਉੱਥੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਖਾਣ ਪੀਣ ਦੀ ਨਹੀਂ, ਰਹਿਣ ਦੀ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸਾਰੇ ਪ੍ਰਬੰਧ ਕੀਤੇ ਜਾਂਦੇ ਹਨ ਉੱਥੇ ਅਤੇ ਔਰ ਪ੍ਰਸ਼ਾਸਨ ਵੱਲੋਂ ਵੀ ਪੂਰੀ ਸਾਨੂੰ ਸਹਿਯੋਗ ਮਿਲਦਾ ਹੈ ਅਤੇ ਪੂਰੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਪ੍ਰੋਬਲਮ ਨਹੀਂ ਆਉਂਦੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਨ ਕਿ ਜੋ ਸਾਡੇ ਇਹਨਾਂ ਵਿਚਾਰਾਂ ਨੂੰ ਪੂਰੀ ਦੁਨੀਆ ਦੇ ਵਿੱਚ ਫੈਲਾਉਂਦੇ ਹਨ। ਜਦੋਂ ਪੂਰੀ ਦੁਨੀਆ ਦੇ ਵਿੱਚ ਫੈਲਦੇ ਹਨ ਤਾਂ ਘਰ ਘਰ ਬੈਠੇ ਲੋਕਾਂ ਨੂੰ ਵੀ ਪਤਾ ਲੱਗਦਾ ਵੀ ਅਸੀਂ ਵੀ ਕੁਝ ਕਰੀਏ, ਸਾਡਾ ਸਮਾਜ ਅੱਗੇ ਵੱਧ ਰਿਹਾ ਔਰ ਵਧਣ ਦੀ ਸਾਨੂੰ ਬਹੁਤ ਜ਼ਰੂਰਤ ਹੈ। ਤੇ ਇਸੇ ਹੀ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਪੂਰੀਆਂ ਸਭ ਵਿਸ਼ਵ ਦੀਆਂ ਸੰਗਤਾਂ ਨੂੰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।